ਜਿਸ ਤਰੀਕੇ ਹੋਰਾਂ ਲੁੱਟਿਆ, ਉਸ ਤਰੀਕੇ ਤੂੰ ਵੀ ਧੋਇਆ। ਜਿਵੇਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ, ਉਵੇਂ ਤਾਂ ਹੈ ਕੁਝ ਨਹੀਂ ਹੋਇਆ, ਉਵੇਂ ਤਾਂ ਹੈ ਕੁਝ ਨਹੀਂ ਹੋਇਆ। ਹਜ਼ਾਰ ਦੇਣ ਦੀ ਮਾਰੀ ਫੁਕਰੀ, ਜਾਂ ਫਿਰ ਮਾਰੀ ਸੱਚਮੁੱਚ ਠੱਗੀ। ਨਾ ਮੁਲਕਾਂ ਚੋਂ ਗੋਰੇ ਆਏ, ਐਥੋਂ ਆਲੇ ਜਾਵਣ ਭੱਜੀ, ਐਥੋਂ ਆਲੇ ਜਾਵਣ ਭੱਜੀ। ਕਹਿੰਦਾ ਸੀ ਬਦਲਾਵ ਆਊਗਾ, ਦੱਸ ਖਾਂ ਮੈਨੂੰ ਕਿੱਥੇ ਹੋਇਆ? ਜਿਵੇਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ, ਉਵੇਂ ਤਾਂ ਹੈ ਕੁਝ ਨਹੀਂ ਹੋਇਆ। ਜਿਸ ਤਰੀਕੇ ਹੋਰਾਂ ਲੁੱਟਿਆ, ਉਸ ਤਰੀਕੇ ਤੂੰ ਵੀ ਧੋਇਆ, ਉਸ ਤਰੀਕੇ ਤੂੰ ਵੀ ਧੋਇਆ। ਜਿਸ ਦੁੱਖੋਂ ਸਰਕਾਰ ਬਣਾਈ, ਉਹ ਹੁਣ ਸਾਡੇ ਕੰਮ ਨਹੀਂ ਆਈ। ਲੋਕਾਂ ਤੈਨੂੰ ਦਿਲ ਦਿੱਤੇ ਸੀ, ਤੁਸਾਂ ਨੇ ਦਿੱਲੀ ਨਾਲ ਪੁਗਾਈ, ਤੁਸਾਂ ਨੇ ਦਿੱਲੀ ਨਾਲ ਪੁਗਾਈ। MSP ਲਈ ਲਾਇਆ ਧਰਨਾ, ਉਦੋਂ ਲਾਠੀ ਚਾਰਜ ਹੋਇਆ। ਜਿਵੇਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ, ਉਵੇਂ ਤਾਂ ਹੈ ਕੁਝ ਨਹੀਂ ਹੋਇਆ। ਜਿਵੇਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ, ਉਵੇਂ ਤਾਂ ਹੈ ਕੁਝ ਨਹੀਂ ਹੋਇਆ, ਉਵੇਂ ਤਾਂ ਹੈ ਕੁਝ ਨਹੀਂ ਹੋਇਆ। ਤੂੰ ਵੀ ਹੋਰਾਂ ਵਰਗਾ ਈ ਏ, ਇਹ ਗੱਲ ਸਾਨੂੰ ਕਿਉਂ ਨਹੀਂ ਦੱਸੀ? ਆਪਣਾ ਹੀ ਪੰਜਾਬ ਸਾਂਭ ਲੈ, ਦਿੱਲੀ ਵੱਲ ਕਿਉਂ ਜਾਨਾ ਭੱਜੀ, ਦਿੱਲੀ ਵੱਲ ਕਿਉਂ ਜਾਨਾ ਭੱਜੀ? ਕਹਿੰਦਾ ਸੀ ਮੈਂ ਹਾਸੇ ਵੰਡੂੰ, ਦੱਸ ਖਾਂ ਮੈਨੂੰ ਕੌਣ ਨੀ ਰੋਇਆ? ਜਿਵੇਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ, ਉਵੇਂ ਤਾਂ ਹੈ ਕੁਝ ਨਹੀਂ ਹੋਇਆ। ਜਿਵੇਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ, ਉਵੇਂ ਤਾਂ ਹੈ ਕੁਝ ਨਹੀਂ ਹੋਇਆ, ਉਵੇਂ ਤਾਂ ਹੈ ਕੁਝ ਨਹੀਂ ਹੋਇਆ।